ਅੱਜ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਵੱਲੋਂ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਭਾਰਤੀਆ ਜਨ ਔਸ਼ਧੀ ਕੇਂਦਰ ਦਾ ਉਦਘਾਟਨ ਕੀਤਾ ਗਿਆ ਹੈ ਤੇ ਨਾਲ ਹੀ ਇੱਥੇ ਹੋਰ ਵੀ ਡਾਕਟਰਾਂ ਦੀ ਟੀਮ ਅਤੇ ਐਸਐਮਓ ਤੇ ਸੀਐਮਓ ਵੀ ਹਾਜ਼ਰ ਰਹੇ ਨੇ ਅਤੇ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਸ ਔਸ਼ਧੀ ਕੇਂਦਰ ਦੇ ਨਾਲ ਹੁਣ ਲੋਕਾਂ ਨੂੰ, ਮਰੀਜ਼ਾਂ ਨੂੰ ਕਾਫੀ ਫਾਇਦਾ ਹੋਵੇਗਾ ਅਤੇ ਕਾਫੀ ਘੱਟ ਰੇਟ ਤੇ ਸਸਤੀਆਂ ਦਵਾਈਆਂ ਵੀ ਅ, ਮਿਲਣਗੀਆਂ। ਅਤੇ ਨਾਲ ਹੀ ਉਹਨਾਂ ਇਹ ਵੀ ਗੱਲ ਆਖੀ ਹੈ ਕਿ ਇਸ ਹਸਪਤਾਲ ਨੂੰ ਹੋਰ ਵਧੇਰੇ ਵਧੀਆ ਬਣਾਉਣ ਦੇ ਲਈ ਹੋਰ ਵੀ ਨਵੇਂ ਉਪਰ ਚੰਗੇ ਉਪਰਾਲੇ ਕੀਤੇ ਜਾ ਰਹੇ ਨੇ। ਕੀ ਕਹਿਣਾ ਹੈ ਡਿਪਟੀ ਕਮਿਸ਼ਨਰ ਮੋਹਾਲੀ ਆਸ਼ਿਕਾ ਜੈਨ ਮੈਡਮ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਜੀ, ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ ਖੁੱਲਿਆ ਹੈ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ, ਕਿੰਨਾ ਕੁ ਫਾਇਦਾ ਹੋਵੇਗਾ ਲੋਕਾਂ ਨੂੰ?
ਦੇਖੋ ਜੀ, ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਆਲਰੇਡੀ ਜਿਹੜੀ ਜਨ ਔਸ਼ਧੀ ਅ, ਕੇਂਦਰ ਹੈ, ਅ, ਵੱਖ-ਵੱਖ ਥਾਵਾਂ ਤੇ ਜ਼ਿਲ੍ਹੇ 'ਚ ਆਲਰੇਡੀ ਚਲਾ ਰਹੇ ਹਾਂ, ਜਿਵੇਂ ਕਿ ਮੋਹਾਲੀ, ਅ, ਜ਼ੀਰਕਪੁਰ, ਸਾਡੇ ਆਲਰੇਡੀ ਖਰੜ ਵੀ ਸਾਡਾ ਜਨ ਔਸ਼ਧੀ ਸਟੋਰ ਚੱਲ ਰਿਹਾ ਔਰ ਬਹੁਤ ਵਧੀਆ ਰਿਸਪੋਂਸ ਜਨ ਔਸ਼ਧੀ ਸਟੋਰ ਦਾ ਸਾਡੇ ਲੋਕਾਂ 'ਚੋਂ ਅਤੇ ਪੇਸ਼ੈਂਟਸ 'ਚੋਂ ਮਿਲ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ ਨੂੰ ਬਹੁਤ ਹੀ ਸਸਤੇ ਦਰ 'ਤੇ ਜੈਨਰਿਕ ਮੈਡੀਸਿਨਸ ਉਪਲਬਧ ਹੋ ਜਾਂਦੀ ਹੈ। ਪਿੱਛੇ ਸਰਕਾਰ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਹੈ ਕਿ ਮੈਕਸੀਮਮ ਜਿਹੜੀਆਂ ਦਵਾਏਂ ਹਸਪਤਾਲ 'ਚੋਂ ਹੀ ਦਿੱਤੀਆਂ ਜਾਣ ਔਰ ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਜਿੱਥੇ ਹੋਸਪਿਟਲ ਇਨਵੈਂਟਰੀ ਮੈਨੇਜਮੈਂਟ ਨੂੰ ਮੈਨੇਜਮੈਂਟ ਦੇ ਵਿੱਚ ਕੁਛ ਡਿਲੇ ਹੁੰਦੀ ਹੈ ਜਾਂ ਪਿੱਛੇ ਤੋਂ ਕੋਈ ਸਪਲਾਈ ਘੱਟ ਆਉਂਦੀ ਹੈ, ਉੱਥੇ ਹੋਸਪਿਟਲ ਵੀ ਜਨ ਔਸ਼ਧੀ ਸਟੋਰ ਤੋਂ ਮੈਡੀਸਿਨਸ ਖਰੀਦ ਕੇ ਜਿਹੜਾ ਪੇਸ਼ੈਂਟਸ ਨੂੰ ਦਿੰਦੇ, ਤਾਂ ਕਿ ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ। ਅਤੇ ਮੈਂ ਸਮਝਦੀ ਹਾਂ ਕਿ ਇਸ ਜਨ ਔਸ਼ਧੀ ਸਟੋਰ ਕੁਰਾਲੀ ਦੇ ਵਿੱਚ ਵੀ ਬੜਾ ਵਧੀਆ ਰਿਸਪੋਂਸ ਦੇਖਣ ਨੂੰ ਮਿਲੇਗਾ ਔਰ ਪੇਸ਼ੈਂਟਸ ਨੂੰ ਸਹੂਲੀਅਤ ਮਿਲੇਗੀ।
ਮੈਮ, ਕੁਰਾਲੀ ਸੀਐਮ ਸਾਹਿਬ ਨੇ ਵੀ ਇਸ ਹੈਲਥ ਸੈਂਟਰ ਦਾ ਰਾਊਂਡ ਕੀਤਾ ਸੀਗਾ ਤੇ ਅਪਗ੍ਰੇਡ ਕਰਨ ਦੀ ਗੱਲ ਕੀਤੀ ਸੀਗੀ, ਲੇਕਿਨ ਬਹੁਤ ਵੱਡਾ ਅਰਸਾ ਹੋ ਗਿਆ ਤੇ ਪਬਲਿਕ ਇੰਤਜ਼ਾਰ ਕਰ ਰਹੀ ਹੈ ਕਿ ਕੁਰਾਲੀ ਹੈਲਥ ਸੈਂਟਰ ਜਿਹੜਾ ਹੈ, ਇਸ ਨੂੰ ਕਦੋਂ ਇਹ ਕਦੋਂ ਅਪਗ੍ਰੇਡ ਹੋਏਗਾ, ਕਦੋਂ ਪਬਲਿਕ ਨੂੰ ਜਿਹੜੀਆਂ ਨੇ ਫੈਸਿਲਿਟੀਜ਼ ਉਹ ਹੈਲਥ ਬੇਸ ਤੇ ਜ਼ਿਆਦਾ ਮਿਲਣਗੀਆਂ?
ਦੇਖੋ ਜੀ, ਕੁਰਾਲੀ ਹੋਸਪਿਟਲ ਦੇ ਵਿੱਚ ਅਸੀਂ ਦੋ ਹਜ਼ਾਰ ਤੇਈ 'ਚ ਇੱਕ ਆਡਿਟ ਐਨਾਲਿਸਿਸ ਕੀਤਾ ਸੀ ਕਿ ਕਿਵੇਂ ਇੱਥੇ ਪਬਲਿਕ ਦੀ ਸੁਵਿਧਾਵਾਂ ਦੀਆਂ ਫੈਸਿਲਿਟੀਜ਼ ਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੈ, ਔਰ ਮਾਨਯੋਗ ਸੀ ਐਮ ਸਾਹਿਬ ਦੇ ਆਦੇਸ਼ਾਂ ਅਨੁਸਾਰ ਹੀ ਅਸੀਂ ਪ੍ਰਾਈਵੇਟ ਹੋਸਪਿਟਲਸ ਦੇ ਨਾਲ ਕੰਸਲਟ ਕਰਕੇ ਵੀ ਕਿ ਇਸ ਹੋਸਪਿਟਲ ਨੂੰ ਇਸ ਤਰ੍ਹਾਂ ਦੀ ਲੁੱਕ ਮਿਲੇ, ਇਸ ਤਰ੍ਹਾਂ ਦੀ ਵੇਟਿੰਗ ਏਰੀਆ ਹੋਵੇ, ਕੇਬਿਨਸ ਹੋਵੇ, ਡਾਕਟਰਸ ਲਈ ਵੀ, ਪੇਸ਼ੈਂਟਸ ਲਈ ਵੀ ਪ੍ਰੋਪਰ ਸੁਵਿਧਾਵਾਂ ਹੋਣ, ਇਸ ਤਰ੍ਹਾਂ ਦਾ ਦੀ ਰਿਪੋਰਟ ਅਸੀਂ ਬਣਾ ਕੇ ਭੇਜੀ ਹੋਈ ਹੈ। ਔਰ ਇਸ ਸਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਤਿੰਨ ਚਾਰ ਮਹੀਨੇ ਤੱਕ ਕੋਡ, ਇਲੈਕਸ਼ਨ ਕੋਡ ਕਰਕੇ ਕਾਫੀ ਕੰਮ ਸਾਡੇ ਅਟਕੇ ਰਹੇ, ਜਿਹੜੇ ਕਿ ਹੁਣ ਬੜੀ ਸਪੀਡ ਦੇ ਨਾਲ ਅੱਗੇ ਵੱਧ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਉਹ ਕੰਮ ਇੱਥੇ ਵੀ ਸ਼ੁਰੂ ਹੋ ਜਾਏਗਾ ਔਰ ਬਹੁਤ ਇੱਕ ਵਧੀਆ ਮਾਡਰਨ ਫੈਸਿਲਿਟੀ ਤੁਹਾਨੂੰ ਕੁਰਾਲੀ ਹੋਸਪਿਟਲ 'ਚ ਦੇਖਣ ਨੂੰ ਮਿਲੇਗੀ। ਬਾਕੀ ਜਿਹੜੇ ਛੋਟੇ ਛੋਟੇ ਕੰਮ ਨੇ, ਜਿਵੇਂ ਇੱਥੇ ਪਾਣੀ ਭਰਨ ਦੀ ਕਾਫੀ ਸਮੱਸਿਆ ਪਿੱਛੇ ਸਾਹਮਣੇ ਆਉਂਦੀ ਸੀ ਜਾਂ ਬਾਊਂਡਰੀ ਵਾਲ ਦੀ, ਗੇਟ ਦੀ ਸਮੱਸਿਆ ਸਾਡੇ ਧਿਆਨ 'ਚ ਆਉਂਦੀ ਹੈ, ਤਾਂ ਉਹ ਕੰਮ ਅਸੀਂ ਪ੍ਰਾਈਵੇਟ ਸੋਰਸਿਸ, ਸੀ ਐਸ ਆਰ ਰਾਹੀਂ ਵੀ ਔਰ ਸਰਕਾਰੀ ਸੋਰਸਿਸ ਤੋਂ ਵੀ ਸਮੇਂ-ਸਮੇਂ 'ਤੇ ਕਰਾਉਂਦੇ ਰਹਿੰਦੇ।
ਜੀ। ਮੈਡਮ, ਜਿਵੇਂ ਕਿ ਨਾ ਕੁਰਾਲੀ ਹੋਸਪਿਟਲ ਹੈ, ਸੌ ਡੇਢ ਸੌ ਪਿੰਡ ਲੱਗਦਾ ਜੀ ਇਹਨਾਂ ਨੂੰ, ਅਤੇ ਲੇਡੀ ਡਾਕਟਰ ਕੋਈ ਨਹੀਂ ਹੈਗੇ। ਪਹਿਲਾਂ ਗਾਇਨੀ ਦੇ ਸੀਗੇ ਅਤੇ ਪੰਜਾਹ ਤੋਂ ਸੌ ਦੇ ਵਿੱਚ ਮਹੀਨੇ ਦੇ ਵਿੱਚ ਡਿਲੀਵਰੀਜ਼ ਹੁੰਦੀਆਂ ਸੀਗੀਆਂ, ਅਤੇ ਹੁਣ ਉਹ ਖਰੜ ਪ੍ਰੈਸ਼ਰ ਪੈ ਰਿਹਾ ਜਾਂ ਮੋਹਾਲੀ ਪ੍ਰੈਸ਼ਰ ਪੈਂਦਾ, ਅਤੇ ਇੱਥੇ ਕਦੋਂ ਤੱਕ ਹੋ ਜਾਏਗੀ ਜੀ ਇਹ?
ਹਾਂਜੀ, ਮੇਰੇ ਧਿਆਨ 'ਚ ਲਿਆਇਆ ਗਿਆ ਹੈ ਕਿ ਪਿੱਛੇ ਗਾਇਨੋਕੋਲੋਜਿਸਟ ਜਿਹੜੇ ਇੱਥੇ ਡਿਪਿਊਟਡ ਸੀ, ਉਹ ਰਿਜ਼ਾਈਨ ਕਰਕੇ ਚਲੇ ਗਏ ਨੇ ਅਤੇ ਇਹ ਹੈਲਥ ਵਿਭਾਗ ਦੇ ਧਿਆਨ 'ਚ ਲਿਆਇਆ ਜਾਵੇਗਾ।
ਜੀ
ਅੱਜ ਸਾਡੇ ਕੋਲ ਨਵੇਂ ਸਿਵਲ ਸਰਜਨ ਵੀ ਆ ਗਏ ਹੈ। ਸੋ ਵਾਈਲ ਆਫ ਕੋਰਸ ਸਾਡੇ acting civil surgeon doctor Renu ਕੰਮ ਕੰਮਕਾਜ ਸਾਂਭ ਰਹੇ ਸੀ, ਲੇਕਿਨ ਅੱਜ ਜਿਵੇਂ ਪੋਸਟਾਂ ਭਰੀਆਂ ਜਾ ਰਹੀਆਂ, ਡੀ ਪੀ ਸੀ ਹੋਣ ਦੀ ਲੋੜ ਸੀ, ਉਹ ਹੋ ਕੇ ਅੱਜ ਸਿਵਲ ਸਰਜਨ ਅਪੁਆਇੰਟ ਕੀਤੇ ਗਏ ਨੇ। ਉਵੇਂ ਹੀ ਜਿਹੜੀ ਬਾਕੀ ਵੇਕੈਂਸੀਜ਼ ਵੀ ਬਚਦੀਆਂ ਨੇ, ਅਸੀਂ ਸਰਕਾਰ ਦੇ ਲੈਵਲ 'ਤੇ ਰੇਜ਼ ਕਰਾਂਗੇ ਔਰ ਛੇਤੀ ਤੋਂ ਛੇਤੀ ਉਹਨਾਂ ਨੂੰ ਪੂਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਮੈਮ, ਇੱਕ ਨਾ ਰਾਤ ਨੂੰ ਫਿਰ ਇੱਕ ਤਾਂ ਲਾਈਟਸ ਨਹੀਂ ਹੈਗੀਆਂ, ਨਾ ਵਾਚਮੈਨ ਉਰੇ, ਇਹ ਵੀ ਬਹੁਤ ਦਿੱਕਤ ਹੈ ਜੀ ਇੱਥੇ।
ਮੈਡਮ, ਜਿੱਥੇ
ਮੈਂ
ਜਿੱਥੇ ਪੇਸ਼ੈਂਟ ਐਡਮਿਟ ਆ, ਉੱਥੇ ਗੱਦੇ ਇਸ ਟਾਈਮ ਪਟੇ ਹੋਏ, ਤੁਸੀਂ ਦੌਰਾ ਕਰ ਸਕਦੇ ਆ ਜਾ ਕੇ, ਤੇ ਬਹੁਤ ਪਰੇ- ਮਤਲਬ ਪਰੇਸ਼ਾਨੀ ਲੋਕਾਂ ਨੂੰ, ਉਹਦੇ ਬਾਰੇ ਕੀ?
ਮੈਂ ਐਸ ਐਮ ਓ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਇੱਥੇ ਦਾ ਆਡਿਟ ਕਰਕੇ ਦੁਬਾਰਾ ਇੱਕ ਵਾਰੀ ਕਿਹੜੀਆਂ ਸੁਵਿਧਾਵਾਂ ਆਪਰੇਸ਼ਨਲ ਤੌਰ 'ਤੇ ਜਿਹੜੀਆਂ ਸਾਨੂੰ ਲੋੜੀਂਦੀਆਂ ਨੇ ਔਰ ਅਰਜੈਂਟ ਤੌਰ 'ਤੇ ਜਿਹੜੀਆਂ ਲੋੜੀਂਦੀਆਂ ਨੇ, ਉਹ ਅਸੀਂ ਇਮੀਡੀਏਟ ਤੌਰ 'ਤੇ ਕਰਨ ਦੀ ਪੁਸ਼ ਪੂਰੀ ਕੋਸ਼ਿਸ਼ ਕਰਾਂਗੇ। ਔਰ ਜਿਹੜੇ ਇਨਫਰਾਸਟਰਕਚਰਲ ਰਿਫੋਰਮਸ ਵੀ ਹੈਗੇ ਨੇ, ਜਿਹੜੀ ਬਿਲਡਿੰਗ ਕੋਈ ਖਰਾਬ ਹੈ ਜਾਂ ਹੋਰ ਕੋਈ ਬੈਂਚਸ ਲਗਾਉਣ ਵਾਲੇ ਨੇ ਜਾਂ ਹੋਰ ਚੀਜ਼ਾਂ ਨੇ, ਉਹ ਵੀ ਅਸੀਂ ਸਮੇਂ 'ਤੇ ਪੂਰੀ ਕਰਾਂਗੇ।
Thank you, thank you.